ਮੇਰਾ ਭਾਂਡਿਆਂ ਜਾਂ ਨਾ ਪਰੇ।
ਹੈ ਵੇ।
ਇੱਥੇ ਦੋ ਘੰਟੇ ਲਾ ਦੂਗੀ ਇਹ ਤਾਂ।
ਕੀ ਕਰਦਾ ਹੈ?
ਭਾਂਡੇ ਧੋਣਾ ਤੈਨੂੰ ਨਹੀਂ ਦਿੰਦਾ ਹੁਣ।
ਵੇ ਇਹ ਭਾਂਡੇ ਧੋਣ ਵਾਲੀ ਹੈਗੀ? ਵੇ ਤੇਰਾ ਬੇੜਾ ਬਹਿ ਜਾ, ਕਿਉਂ ਪੱਟੀ ਮੇਸ ਕਰੇਗਾ ਜਮੀ।
ਕਿਉਂ, ਕੀ ਹੋ ਗਿਆ ਤੈਨੂੰ?
ਹੈ
ਉਹ ਉਹਨਾਂ ਨੇ ਕਹਿ ਕੇ ਭੇਜਿਆ, ਕਹਿੰਦੇ ਚਾਹੇ ਬਾਲਟੀ ਛੱਟ ਲੈ, ਉਹ ਚ ਸਾਰਾ ਕੁਝ ਧੋਊਗੀ ਇਹ।
ਕੀ ਕਿਹਾ ਤੀ? ਵੇ ਕੰਜਰਾ, ਉਹਨਾਂ ਨੇ ਐਂ ਕਿਹਾ ਤੀ ਵੀ ਚਾਹੇ ਬਾਲਟੀ ਕੱਪੜਿਆਂ ਦੀ ਭਰੀ ਹੋਈ ਛੁੱਟ ਦੇ ਚ, ਉਹ ਵੀ ਧੋਤੇ ਜਾਣਗੇ। ਐਂ ਨਹੀਂ ਕਿਹਾ ਤੀ ਵੀ ਬਾਲਟੀ ਛੁੱਟੋ ਇਹ ਚ।
ਤੇ ਮੈਨੂੰ ਖੰਘ ਹੁੰਦੀ ਐ ਜੇ ਭਾਂਡੇ ਧੋ ਦੂਗੀ ਇਹ।
ਖਰਾਬ ਹੋ ਜੂਗੀ ਤੇਰੀ ਭਣੋਏ।
ਫਿਰ ਇਹ ਇਕੱਲੇ ਕੱਪੜਿਆਂ ਵਾਸਤੇ ਐ?
ਹੋਰ ਕਾਹਦੇ ਵਾਸਤੇ ਇਹ?
ਲੈ ਫਿਰ ਜਦੋਂ ਇੱਕ ਕੰਮ ਕਰੂ ਤੇ ਤਿੰਨ ਮਾਰ ਕਹਾੜੀਆਂ ਨੂੰ ਭੰਨ ਪਰਿਆ ਇਹ ਜਿਹਨੂੰ।
ਅੱਛਾ ਵੇ ਇਹ ਤਾਂ ਕੱਪੜੇ ਧੋਂਦੇ, ਤੂੰ ਵਿਹਲਾ ਕੀ ਕਰਦਾ? ਤੇਰੇ ਨਾਲ ਮਾਰਾਂ ਦੋ ਕੁਹਾੜੀਆਂ ਸਿਰ 'ਚ।
ਹੱਥ ਲਾ ਦੇ ਸਾਡੇ, ਕੋਠਾ ਟਪਾ ਦੂੰ ਕਿਤੇ ਫਿਰਦੀਆਂ ਸੂਕਜੀ ਚ ਤੂੰ ਉਦੋਂ ਵੀ ਤੜਕੇ ਬੋਲ ਗਈ ਮੈਨੂੰ।
ਹੱਥ ਲਾ ਦੇ, ਐ ਕਰ। ਹੋ ਹੋ ਹੋ, ਕਿਉਂ ਬੜਾ ਮਾਰਾ ਖਲੀਆਂ ਕੋਠਾਂ ਹੀ ਟਪਾ ਦੇਂਗਾ ਚੱਕ ਕੇ, ਹਨਾ?
ਹਾਂ,
ਗੱਲਾਂ ਮਾਰਦਾ ਵੱਡੀਆਂ ਵੱਡੀਆਂ। ਤੂੰ ਵੜ ਜਾ ਇਹਦੇ ਵਿੱਚ, ਮੈਂ ਲਾਉਣੀ ਇਹਦੀ ਸੁੱਚ ਜੀ, ਧੋਤਾ ਜਾਏਗਾ ਵਧੀਆ ਸਮਾਰ ਕੇ।
ਤੂੰ ਕੁਛ ਖਾਣ ਖੂਨ ਤਾਂ ਨਹੀਂ ਲੱਗੀ ਜਿਹੜਾ ਨਾ ਲੱਗੀ ਭੌਂਕਣ?
ਹਾਂ, ਅੱਛਾ ਅੱਛਾ, ਮੈਂ ਖਾਣ ਲੱਗੀ।
ਹਾਂ,
ਵੇ ਖਾਂਦਾ ਤਾਂ ਤੂੰ ਐ, ਮੇਰਾ ਦਿਮਾਗ ਤੇ ਲੋਕਾਂ ਤੋਂ ਛਿੱਤਰ।
ਥਾਪੜਾ ਮਾਰੂ ਕੰਨ ਤੇ, ਊਂ ਸਿੱਧੇ ਮੱਥੇ ਕਹਿ ਨਹੀਂ ਹੁੰਦੀਆਂ ਥਾਪੜੇ ਖਾਨਾ ਤੂੰ ਲੋਕਾਂ ਤੋਂ।
ਮੇਰੀ ਗੱਲ ਸੁਣੋ, ਆਹ ਦੇਖ ਲੈ ਢੱਕਣ ਜਾ, ਜੇ ਇੱਕ ਮਾਰੇ ਨਾ ਸੁਰਤੀ ਨਹੀਂ ਆਉਣੀ ਦੁਬਾਰੇ।
ਸੁੱਟ ਨਹੀਂ ਆਉਣੀ ਨਾਲੇ ਹੋਰ।
ਉੱਠ ਕੇ ਬਾਰਾਂ ਵਜੇ ਲੱਗ ਗਿਆ ਉਰੇ ਗੱਜਣ, ਕੰਮ ਤਾਂ ਕੋਈ ਕਰਨਾ ਨਹੀਂ।
ਮੁਲਾਜ਼ਮ ਤਾਂ ਹੀ ਉੱਠਦੇ ਹੁੰਦੇ ਨੇ ਬਾਰਾਂ ਵਜੇ।
ਹਾਂ ਹਾਂ, ਹੋਰ ਜੇ ਮੈਂ ਕੰਮ ਕਰਦੀ ਆ ਨਾ, ਉਹ ਵੀ ਨਾ ਕਰਨ ਦਿਆ ਕਰ।
ਹੂੰ, ਹੋਰ ਤੈਂ ਤਾਂ ਗਾਹਾਂ ਡੱਕਾ ਤੋੜ ਰੱਖਿਆ ਉਰੇ, ਕੀ ਕਰਿਆ ਤੈਂ?
ਤੈਂ ਕੀ ਕਰਿਆ ਨਾ?
ਹਾਂ,
ਇਹਦੇ ਆਲੇ ਦਾਲੇ ਲੱਗ ਗਿਆ ਗੇੜੇ ਦੇਣ, ਕੀ ਗਾ ਫੇਰੇ ਲੈਂਦਾ ਤੀ ਉਰੇ।
ਫੇਰ ਕੀ ਮੇਰੇ ਲਾਏ ਹੋਏ ਨੇ ਪੈਸੇ ਤੇ ਮੇਰੀ ਉਹ ਮਸ਼ੀਨਰੀ ਸਾਰੀ ਇਹ।
ਹਾਂ, ਹੋਰ ਪੈਸੇ ਲਾਏ ਹੋਏ ਨੇ, ਕਿਸ਼ਤਾਂ ਤਾਂ ਮੈਂ ਭਰਦੀ ਆਂ, ਤੈਂ ਕਦੋਂ ਲਾਤਾ ਠੋਲੂ ਇਹ ਤੇ?
ਹਾਂ, ਕਿਸ਼ਤਾਂ ਭਰੀਆਂ ਨੇ ਤੈਂ ਨਰੇਗਾ ਚ ਨਾ ਤੂੰ ਲੱਗੀ ਹੋਈ ਕਿਸ਼ਤ ਭਰਨ ਨੂੰ।
ਕਿਉਂ ਮੈਂ ਕਿਉਂ ਲੱਗਾ ਨਰੇਗਾ ਚ?
ਹਾਂ,
ਤੂੰ ਲੱਗ ਜਾ, ਵਿਹਲਾ ਮਲੰਗ ਸਾਰਾ ਦਿਨ ਘਰੇ ਪਿਆ ਰਹਿਣਾ, ਕੋਈ ਕੰਮ ਤਾਂ ਕਰ ਲੈ ਵਧੀਆ, ਹੱਥ ਨੂੰ ਕੁਛ ਨਾ ਕੁਛ ਤਾਂ ਲੈ ਕੇ ਆਇਆ ਕਰੇਗਾ ਘਰੇ।
ਦਿਨ ਦੋ ਖੜ ਜਾ, ਦੋ ਦਿਨ ਖੜ ਜਾ, ਅਸੀਂ ਤਾਂ ਜਾ ਰਹੇ ਹਾਂ।
ਬੇ ਵਗ ਜਾ, ਵਗ ਜਾ, ਮੈਂ ਤਾਂ ਨਾ ਆ ਹੱਥ ਬੰਨ੍ਹੀ ਤੇਰੇ ਕਣੀ, ਜਿੱਥੇ ਮਰਜ਼ੀ ਵਗ ਜਾ, ਜਾਂ ਲੰਘ ਜਾ।
ਹਾਂ, ਅਸੀਂ ਤਾਂ ਪਹਾੜਾਂ 'ਚ ਜਾਵਾਂਗੇ ਮੈਂ ਤੇ ਕਾਕਾ।
ਅੱਛਾ, ਤਪੱਸਿਆ ਕਰਨ ਜਾਏਗਾ?
ਹਾਂ, ਹੈਂ ਹੋਰ ਹੁਣ ਤਬੱਛੀ ਆ ਛੱਡੀ ਤਾਂ।
ਤਪੱਸਿਆ ਕਰਨ ਜਾਏਗਾ? ਆਹੋ ਤਪੱਸੀ ਹੈਗੀ, ਮਰ ਜਾਂਦਾ ਗੱਲਾਂ।
ਹੋਟਲ ਪੰਜ ਨੇ ਉੱਥੇ ਯਾਰ ਦੇ। ਹਾਂ,
ਮੇਰੀ ਗੱਲ ਸੁਣ, ਇਹਦੇ ਨਾਲ ਹੱਥ ਨਾ ਕਾਹਤੋਂ ਭਾਂਡੇ ਭੰਨੀ ਜਾਨਾ?
ਤੈਂ ਭੰਨੂ ਮੈਂ ਮੇਰੇ ਭਾਂਡੇ,
ਚੰਬੜਿਆ ਹੋਇਆ ਫਿਰ ਤਾਂ ਉਹਦੀ ਲੈ ਕੇ ਦੇ ਦੇਂਗਾ ਨਾ ਗੱਦ ਦੇਣੇ। ਪਰਾਂ ਹੋ ਜਾ, ਲਾ ਦੇ ਇਹਨੂੰ ਅੰਦਰ ਖਿੱਚ ਕੇ।
ਮੇਰੇ ਕੁੜਤਿਆਂ ਤੇ ਪ੍ਰੈਸ ਕਰ ਸਾਰਿਆਂ ਤੇ ਭਰ ਬੈਗ।
ਮੈਂ ਤਾਂ ਕਰਦੀ ਨੀ ਪ੍ਰੈਸ, ਮੈਂ ਤਾਂ ਪ੍ਰੈਸ ਕਰਦੀ ਨੀ, ਆਪਦਾ ਤੇ ਆਪ ਕਰਨਾ ਕਰ।
ਕਰਦੀ ਤਾਂ ਕੀ ਨਹੀਂ ਤੂੰ?
ਕਿਉਂ, ਕੀ ਗੱਲ ਆ?
ਹਾਂ, ਬੋਲਦੀ ਕਿਵੇਂ ਤੂੰ? ਐ ਕਿਵੇਂ ਨਹੀਂ ਕਰਦੀ ਪ੍ਰੈਸ ਤੂੰ?
ਹੱਦ ਹੋ ਰਹੀ ਆ ਤੇਰੇ ਵਾਲੀ ਜੰਮੀ, ਕਮਾਲ ਕਰਦਾ ਤੂੰ ਨਾ, ਕਿਵੇਂ ਮਾਰੇਗਾ ਦੱਸੀ ਮੈਨੂੰ?
ਤੈਨੂੰ ਮਰੂ ਮੈਂ ਜਾਣਾ ਤੇ।
ਹਾਂ ਦੱਸ ਦੱਸ, ਗਲ ਗੁੱਠਾ ਦੇ ਦੂੰਗੀ।
ਚੱਲ ਚੱਲ ਚੱਲ, ਨਾ ਕਰ ਫਿਰ, ਐ ਕਿਉਂ ਮੱਚਦੀਆਂ ਐ? ਸਾਡੇ ਟੁੱਟੇ ਨੇ, ਅਸੀਂ ਆਪ ਕਰ ਲਾਂਗੇ।
ਹਾਂ ਫਿਰ ਫਿਰ ਕਰ ਲੈ, ਲੱਤ ਨਹੀਂ ਚੱਲਦੀ ਹੋਣੀ, ਹੱਥ ਤਾਂ ਚੱਲਦੇ ਨੇ।
ਹਾਂ, ਚੱਲਦੇ ਨੇ ਨਾਲੇ ਹੋਰ ਕਿੱਡੇ ਕਿੱਡੇ ਰੱਖੇ ਨੇ ਨੌ ਖਲਪਾੜਾ ਵਾਂਗੂ।
ਕਮਾਲ ਕਰਦਾ ਜੰਮੀ, ਇਹਨਾਂ ਨਾਲ ਆਈ ਲੈ ਜੂ ਕਾਲਜਾ ਕੱਢ ਕੇ ਜੇ ਦੁਬਾਰੇ ਪੰਗਾ ਲਿਆ ਮੇਰੇ ਨਾਲ।
ਲੈ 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 ਬਾਜਾ ਟਿੱਕੇ ਕੱਢ ਕੇ ਕਲੇਜੀ ਕਲਕੱਤੇ ਵੇਚ ਦੂੰ।
ਤੂੰ ਤਾਂ ਕਿਤੇ ਗਾਹਾਂ ਨਾ ਲੰਘ ਜਾ, ਲੱਗ ਰਿਹਾ ਉਰੇ ਭਕਾਈ ਮਾਰਨ, ਮਾਰੀ ਨਾ ਮੁੱਕੀ ਦੰਦ ਜੇ ਕੱਢ ਦੂੰ।
ਹਾਂ, ਬੀਛੀਆਂ ਪਿੰਡਾਂ ਚ ਇਹੋ ਜਿਹੀਆਂ ਗੱਲਾਂ ਹੋਈਆਂ ਨੇ, ਬੰਦੇ ਨੇ ਘਰ ਵਾਲੀ ਮਾਰਤੀ ਆਪਦੀ।
ਅੱਛਾ, ਇਹ ਵੀ ਹੋਇਆ ਹੋਣਾ ਵੀ ਘਰ ਵਾਲੀ ਨੇ ਘਰ ਵਾਲਾ ਮਾਰਤਾ, ਇਹ ਨਹੀਂ ਸੁਣਿਆ?
ਹਾਂ, ਇਹ ਕਦੇ ਹੋ ਨਹੀਂ ਸਕਦਾ।
ਹਾਂ, ਹੋ ਨਹੀਂ ਸਕਦਾ, ਨਾਲੇ ਹੋਰ ਕੌਣ ਮਾਰੇ ਤੇਰੇ ਨਾਲ ਭਕਾਈ ਵਿਹਲੇ ਮਲੰਗ ਨਾਲ।
ਹਾਂ, ਜਾ ਭੱਜ, ਚੱਲ ਨਿਕਲ ਮੇਰੇ ਘਰੋਂ, ਚੱਕ ਛੜੀ ਜੀ ਪੇਟੀ ਆਪਦੀ, ਚੱਲ ਇੱਥੋਂ ਤੁਰਦੀ ਲੱਗ।
ਅੱਛਾ, ਤੇਰੇ ਘਰੋਂ ਮੇਰੀ ਜੁੱਤੀ ਨਿਕਲਦੀ ਆ, ਟੇਕਾ ਨਹੀਂ ਲੱਗਦਾ ਘਰ ਦਾ, ਮਾਲਕਣ ਅੱਧ ਦੀ ਕਿਤੇ ਹੋਰ ਫਿਰਦਾ ਮੈਂ ਹਵਾ ਕਰਦਾ ਉਰੇ।
ਹਾਂ, ਹੋਰ ਹੋਰ ਤੂੰ ਹੀ ਆ ਮਾਲਕਣ ਤਾਂ ਉਰੇ।
ਹਾਂ ਹੈਗੀ ਆ ਫਿਰ।
ਹਾਂ, ਉਹ ਛੜੇ ਜੇ ਗੁਸਲਖਾਨੇ ਨੇ ਤੇਰੇ ਨਾਲ, ਲੈ ਜਾ ਭੱਜ।
ਹਾਂ।
ਤੂੰ ਮਰੀ ਜਾਨੀ ਆ ਭਕਾਈ, ਤੇਰੇ ਵਰਗੀਆਂ ਵੀਹ ਖੱਲੀਆਂ ਨੇ ਮੈਂ ਕਦੀ ਦੇਖੀ ਆ ਭੂਤਣੀ ਜੀ।